ਸ਼੍ਰੀ AnadpurSahib ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਤੁਹਾਨੂੰ ਦੱਸ ਦਈਏ ਕਿ ਨਿਹੰਗ ਬਾਣੇ ਦੇ ਵਿੱਚ ਆਏ ਕੁਝ ਲੋਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਹੈ। ਜੀ ਹਾਂ, ਇਹ ਹਮਲਾ ਵੀ ਕੀਤਾ ਗਿਆ ਹੈ ਕੁਝ ਲੋਕਾਂ ਤੇ ਔਰ ਲੁੱਟ ਖੋਹ ਵੀ ਕੀਤੀ ਗਈ ਹੈ। ਕੀਰਤਪੁਰ ਸਾਹਿਬ ਦੇ ਨਾਲ ਪੈਂਦੇ ਪਿੰਡ ਨਿੱਕੂਵਾਲ ਦੇ ਵਿੱਚ ਦੇਰ ਰਾਤ ਸੜਕ ਦੇ ਕਿਨਾਰੇ ਤੇ ਹੰਗਾਮਾ ਕੀਤਾ ਗਿਆ। ਪਿੰਡ ਲੋਹਰ ਝਿੰਜੜੀ ਹੈ, ਜਿੱਥੋਂ ਦੇ ਇੱਕ ਨੌਜਵਾਨ ਦੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਚਾਰ ਨੌਜਵਾਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ, ਹਮਲਾ ਕੀਤਾ ਗਿਆ ਔਰ ਇਸ ਹਮਲੇ ਦੌਰਾਨ ਕਿਰਪਾਨਾਂ ਦੇ ਨਾਲ ਨੌਜਵਾਨ ਦੀ ਬਾਂਹ ਦੇ ਉੱਪਰ ਵਾਰ ਕੀਤੇ ਗਏ, ਜਿਸ ਤੋਂ ਬਾਅਦ ਉਸ ਦੀ ਬਾਂਹ ਜਿਹੜੀ ਉਹ ਵੱਢੀ ਜਾ ਚੁੱਕੀ ਹੈ ਤੇ ਉਸ ਨੂੰ ਪੀਜੀਆਈ ਦੇ ਵਿੱਚ ਹੁਣ ਜੇਰੇ ਇਲਾਜ ਰੱਖਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਵਾਸੀ ਇਹ ਦੱਸ ਰਹੇ ਸੀ ਕਿ ਜਿਹੜੇ ਨੌਜਵਾਨ ਸੀ, ਉਹਨਾਂ ਨੇ ਨਿਹੰਗ ਬਾਣੇ ਦੇ ਵਿੱਚ ਉਹ ਆਉਂਦੇ ਨੇ ਔਰ ਦੇਰ ਰਾਤ ਆਣ ਕੇ ਇੱਥੇ ਉਹਨਾਂ ਦੇ ਵੱਲੋਂ ਹੰਗਾਮਾ ਜਿਹੜਾ ਕੀਤਾ ਜਾਂਦਾ ਹੈ ਔਰ ਕੁਝ ਸਮਾਨ ਜਿਹੜਾ ਆ ਉਹ ਵੀ ਚੋਰੀ ਕਰ ਲਿਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਉਹਨਾਂ ਦਾ ਪਿੱਛਾ ਕੀਤਾ ਔਰ ਪਿੱਛਾ ਕਰਕੇ ਖੇਤਾਂ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ ਗਿਆ ਹੈ। ਤਾਂ ਇਹ ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼੍ਰੀ AnadpurSahib Kiratpur ਦੇ ਲਾਗੇ ਪਿੰਡ ਹੈ ਨਿੱਕੂਵਾਲ, ਉੱਥੇ ਦੀ ਇਹ ਘਟਨਾ ਹੈ। ਨਿਹੰਗ ਬਾਣੇ ਦੇ ਵਿੱਚ ਆਏ ਇਹ ਕੁਝ ਲੋਕਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਇੱਥੇ ਤੁਹਾਨੂੰ ਦੱਸ ਦਈਏ ਕਿ ਹੰਗਾਮਾ ਕੀਤਾ ਗਿਆ। ਇੱਕ ਨੌਜਵਾਨ ਦੀ ਬਾਂਹ ਜਿਹੜੀ ਉਹ ਵੱਢ ਦਿੱਤੀ ਗਈ ਤੇ ਉਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਕਿ ਸਮਾਨ ਜਿਹੜਾ ਆ ਉਹ ਵੀ ਲੁੱਟਿਆ ਗਿਆ ਹੈ। ਸਮਾਨ ਲੁੱਟ ਕੇ ਫਰਾਰ ਹੋਏ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਹਨਾਂ ਦਾ ਪਿੱਛਾ ਵੀ ਕੀਤਾ ਗਿਆ ਤੇ ਇਸ ਨੂੰ ਕਾਬੂ ਕੀਤਾ ਗਿਆ ਇਹਨਾਂ ਨੂੰ। ਔਰ ਸਮਾਨ ਦੇ ਵਿੱਚੋਂ ਲੋਕਾਂ ਦਾ ਕਹਿਣਾ ਹੈ ਕਿ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ ਉਹ ਵੀ ਮਿਲੀਆਂ ਨੇ। ਗੱਲਬਾਤ ਵੀ ਕੀਤੀ ਗਈ ਹੈ ਲੋਕਾਂ ਦੇ ਨਾਲ ਇਸ ਪੂਰੇ ਮਸਲੇ ਨੂੰ ਲੈ ਕੇ ਕਿ ਹੋਇਆ ਕੀ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਹਾਂ।
ਤੇ ਇਹ ਹੈ ਲੋਕਲ ਹੈਗੇ ਆ, ਆਪਣੇ ਦੋ ਚਾਰ ਪਿੰਡਾਂ ਦੇ ਮੁੰਡੇ ਜਿਹੜੇ ਹੈਗੇ ਆ, ਮਤਲਬ ਨਸ਼ੇੜੀ ਬਣ ਕੇ ਬਾਣੇ ਨੂੰ ਬਦਨਾਮ ਕਰਿਆ ਕਰਦੇ। ਇਹ ਸਿੱਖ ਜਥੇਬੰਦੀਆਂ, ਗੁਰਦੁਆਰੇ ਵਾਲਿਆਂ ਨੂੰ ਇਹ ਚਾਹੀਦਾ ਹੈਗਾ ਵੀ ਜਿੰਨੇ ਵੀ ਬਾਣਿਆਂ ਦੇ ਵਿੱਚ ਘੁੰਮ ਰਹੇ ਹੈਗੇ ਆ, ਉਹਨਾਂ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਆਮ ਜਨਤਾ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਬਾਣੇ ਦੇ ਵਿੱਚ ਆਪਣੇ ਕਕਾਰ ਵੀ ਦੇਖੋ ਇੱਥੇ ਭੁੱਲ ਗਏ ਜੀ। ਤੇ ਇੱਕ ਜਿਹਦੇ ਇਹਦੇ ਚ ਬੈਗ ਚ ਕਕਾਰ ਪਾਈ ਸੀ, ਉਹਦੇ ਵਿੱਚ ਸ਼ਰਾਬ ਦੀ ਬੋਤਲ ਸੀ, ਨਾਲ ਇੱਕ ਗਲਾਸ ਸੀ, ਨਮਕੀਨ ਸੀ ਤੇ ਘੱਟੋ ਘੱਟ ਅੱਧਾ ਪੌਣਾ ਕਿਲੋ ਗਾਂਜਾ ਸੀ। ਹੁਣ ਆਪਾਂ ਕਿਆ ਸਮਝੀਏ ਇਹਨਾਂ ਨੂੰ ਵੀ ਕੌਣ ਹੈ ਇਹ? ਇਹ ਇੱਕ ਛੋਟੀ ਜਿਹੀ ਕਿਰਪਾਨ ਸੀ, ਜਿਹੜੇ ਸਿੰਘਾਂ ਵਾਲੀ ਹੁੰਦੀ ਹੈ।
ਤੇ ਇਹ ਨਿੱਤ ਦੀਆਂ ਦੋ ਦੋ ਕੁ ਦਿਨ ਛੱਡ ਕੇ ਅੱਡਾ ਬਦਲ ਲੈਂਦੇ ਜੀ, ਥੋੜੀ ਥੋੜੀ ਦੂਰ ਦੇ ਵਿੱਚ 50-100 ਕਿਲੋਮੀਟਰ ਮੀਟਰ ਦੇ ਵਿੱਚ ਜਾ ਕੇ ਅੱਗੇ ਢੇਰ ਲਾਉਂਦੇ।
ਨਹੀਂ, ਤੁਹਾਨੂੰ ਕੀ ਲੱਗਦਾ ਵੀ ਕੋਈ ਨਿਹੰਗ ਸਿੰਘ ਬਾਣੇ ਨੂੰ ਬਦਨਾਮ ਕਰਨ ਦੀ ਸਾਜ਼ਿਸ਼ ਹੋ ਰਹੀ ਤੇ ਨਾਲ ਲੋਕਾਂ ਦੇ ਜਾਨ ਮਾਲ ਨੂੰ ਖਤਰਾ ਬਣਿਆ ਹੋਇਆ?
ਹਾਂਜੀ, ਹਾਂਜੀ। ਅਸੀਂ ਸਿੱਖੀ ਤੇ ਪੂਰਾ ਪਹਿਰਾ ਰੱਖਦੇ ਜੀ। ਅਸੀਂ ਘਰ ਵੀ ਆਪਣੇ ਪਾਠ ਇਹਦਾ ਕਰਾਉਂਦੇ ਜੀ, ਸੁਖਮਨੀ ਸਾਹਿਬ ਦਾ ਕਰਾਉਂਦੇ, ਲੇਕਿਨ ਇਹ ਸਾਨੂੰ ਹਿੰਦੀ ਧਰਮ ਨੂੰ ਵੀ ਸਾਨੂੰ ਬਦਨਾਮ ਕਰ ਰਹੇ ਇਹ। ਇਹ ਸਿੱਖੀ ਬਾਣੇ ਵਿੱਚ ਆ ਕੇ ਸਾਡੇ ਬੰਦਿਆਂ ਨੂੰ ਦਿਨ ਦਿਹਾੜੇ ਇੱਕ ਕਿਰਪਾਨਾਂ ਨਾਲ ਮਾਰ ਜਾਂਦੇ ਜੀ ਇਹ। ਨਾਲੇ ਅਸੀਂ ਮੇਨ ਥਾਣੇ ਤੋਂ 1 ਕਿਲੋਮੀਟਰ ਦੇ ਵਿੱਚ ਹੈ।
ਤੇ ਇਹ ਆ ਕਿ ਸ੍ਰੀ ਅਨੰਦਪੁਰ ਸਾਹਿਬ ਸਿੱਖੀ ਦਾ ਧੁਰਾ ਕਿਹਨੂੰ ਕਿਹਾ ਜਾਂਦਾ, ਉਸ ਸਥਾਨ ਦੇ ਉੱਤੇ ਅਜਿਹੀਆਂ ਜਦੋਂ ਘਟਨਾਵਾਂ ਹੁੰਦੀਆਂ ਤਾਂ ਫਿਰ ਫਰਕ ਤਾਂ ਉਹ ਚੀਜ਼ਾਂ ਦਾ ਪੈਂਦਾ ਕਿਤੇ ਨਾ ਕਿਤੇ ਸੋਚਣਾ।
ਤੇ ਇਹ ਹੈ ਲੋਕਲ ਹੈਗੇ ਆ ਆਪਣੇ ਦੋ ਚਾਰ ਪਿੰਡਾਂ ਦੇ ਮੁੰਡੇ ਜਿਹੜੇ ਹੈਗੇ ਆ, ਮਤਲਬ ਨਸ਼ੇੜੀ ਬਣ ਕੇ ਬਾਣੇ ਨੂੰ ਬਦਨਾਮ ਕਰਿਆ ਕਰਦੇ। ਇਹ ਸਿੱਖ ਜਥੇਬੰਦੀਆਂ, ਗੁਰਦੁਆਰੇ ਵਾਲਿਆਂ ਨੂੰ ਇਹ ਚਾਹੀਦਾ ਹੈਗਾ ਵੀ ਜਿੰਨੇ ਵੀ ਬਾਣਿਆਂ ਦੇ ਵਿੱਚ ਘੁੰਮ ਰਹੇ ਹੈਗੇ ਆ, ਉਹਨਾਂ ਨੂੰ ਕਾਬੂ ਕੀਤਾ ਜਾਵੇ ਤਾਂ ਕਿ ਆਮ ਜਨਤਾ ਨੂੰ ਕੋਈ ਨੁਕਸਾਨ ਨਾ ਹੋ ਸਕੇ।
ਸਿੱਖੀ ਬਾਣੇ ਦੇ ਵਿੱਚ ਆਪਣੇ ਕਕਾਰ ਵੀ ਦੇਖੋ ਇੱਥੇ।
ਸ਼੍ਰੀ AnadpurSahib ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਤੁਹਾਨੂੰ ਦੱਸਦੀ ਕਿ ਨਿਹੰਗ ਬਾਣੇ ਦੇ ਵਿੱਚ ਆਏ ਕੁਝ ਲੋਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਹੈ। ਜੀ ਹਾਂ, ਇਹ ਹਮਲਾ ਵੀ ਕੀਤਾ ਗਿਆ ਹੈ ਕੁਝ ਲੋਕਾਂ ਤੇ ਔਰ ਲੁੱਟ ਖੋਹ ਵੀ ਕੀਤੀ ਗਈ ਹੈ। ਕੀਰਤਪੁਰ ਸਾਹਿਬ ਦੇ ਨਾਲ ਪੈਂਦੇ ਪਿੰਡ ਨਿੱਕੂਵਾਲ ਦੇ ਵਿੱਚ ਦੇਰ ਰਾਤ ਸੜਕ ਦੇ ਕਿਨਾਰੇ ਤੇ ਹੰਗਾਮਾ ਕੀਤਾ ਗਿਆ। ਪਿੰਡ ਲੋਹਰ ਝਿੰਜੜੀ ਹੈ, ਜਿੱਥੋਂ ਦੇ ਇੱਕ ਨੌਜਵਾਨ ਦੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਚਾਰ ਨੌਜਵਾਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ, ਹਮਲਾ ਕੀਤਾ ਗਿਆ ਔਰ ਇਸ ਹਮਲੇ ਦੌਰਾਨ ਕਿਰਪਾਨਾਂ ਦੇ ਨਾਲ ਨੌਜਵਾਨ ਦੀ ਬਾਂਹ ਦੇ ਉੱਪਰ ਵਾਰ ਕੀਤੇ ਗਏ, ਜਿਸ ਤੋਂ ਬਾਅਦ ਉਸ ਦੀ ਬਾਂਹ ਜਿਹੜੀ ਉਹ ਵੱਢੀ ਜਾ ਚੁੱਕੀ ਹੈ ਤੇ ਉਸ ਨੂੰ ਪੀਜੀਆਈ ਦੇ ਵਿੱਚ ਹੁਣ ਜੇਰੇ ਇਲਾਜ ਰੱਖਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਵਾਸੀ ਇਹ ਦੱਸ ਰਹੇ ਸੀ ਕਿ ਜਿਹੜੇ ਨੌਜਵਾਨ ਸੀ ਉਹਨਾਂ ਨੇ ਨਿਹੰਗ ਬਾਣੇ ਦੇ ਵਿੱਚ ਉਹ ਆਉਂਦੇ ਨੇ ਔਰ ਦੇਰ ਰਾਤ ਆਣ ਕੇ ਇੱਥੇ ਉਹਨਾਂ ਦੇ ਵੱਲੋਂ ਹੰਗਾਮਾ ਜਿਹੜਾ ਕੀਤਾ ਜਾਂਦਾ ਹੈ ਔਰ ਕੁਝ ਸਮਾਨ ਜਿਹੜਾ ਆ ਉਹ ਵੀ ਚੋਰੀ ਕਰ ਲਿਆ ਜਾਂਦਾ ਹੈ। ਫਿਰ ਉਸ ਤੋਂ ਬਾਅਦ ਪਿੰਡ ਦੇ ਲੋਕਾਂ ਨੇ ਉਹਨਾਂ ਦਾ ਪਿੱਛਾ ਕੀਤਾ ਔਰ ਪਿੱਛਾ ਕਰਕੇ ਖੇਤਾਂ ਦੇ ਵਿੱਚ ਉਹਨਾਂ ਨੂੰ ਕਾਬੂ ਕੀਤਾ ਗਿਆ ਹੈ। ਤਾਂ ਇਹ ਅਸੀਂ ਮੌਕੇ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਸ਼੍ਰੀ AnadpurSahib ਕੀਰਤਪੁਰ ਦੇ ਲਾਗੇ ਪਿੰਡ ਹੈ ਨਿੱਕੂਵਾਲ, ਉੱਥੇ ਦੀ ਇਹ ਘਟਨਾ ਹੈ। ਨਿਹੰਗ ਬਾਣੇ ਦੇ ਵਿੱਚ ਆਏ ਇਹ ਕੁਝ ਲੋਕਾਂ ਦੇ ਵੱਲੋਂ ਇਸ ਤਰੀਕੇ ਦੇ ਨਾਲ ਇੱਥੇ ਤੁਹਾਨੂੰ ਦੱਸ ਦਈਏ ਕਿ ਹੰਗਾਮਾ ਕੀਤਾ ਗਿਆ। ਇੱਕ ਨੌਜਵਾਨ ਦੀ ਬਾਂਹ ਜਿਹੜੀ ਉਹ ਵੱਢ ਦਿੱਤੀ ਗਈ ਤੇ ਉਸ ਤੋਂ ਬਾਅਦ ਇਹ ਵੀ ਕਿਹਾ ਜਾ ਰਿਹਾ ਕਿ ਸਮਾਨ ਜਿਹੜਾ ਆ ਉਹ ਵੀ ਲੁੱਟਿਆ ਗਿਆ ਹੈ। ਸਮਾਨ ਲੁੱਟ ਕੇ ਫਰਾਰ ਹੋਏ ਨੇ, ਜਿਸ ਤੋਂ ਬਾਅਦ ਲੋਕਾਂ ਦੇ ਵੱਲੋਂ ਇਹਨਾਂ ਦਾ ਪਿੱਛਾ ਵੀ ਕੀਤਾ ਗਿਆ ਤੇ ਇਸ ਨੂੰ ਕਾਬੂ ਕੀਤਾ ਗਿਆ ਇਹਨਾਂ ਨੂੰ। ਔਰ ਸਮਾਨ ਦੇ ਵਿੱਚੋਂ ਲੋਕਾਂ ਦਾ ਕਹਿਣਾ ਹੈ ਕਿ ਸ਼ਰਾਬ ਦੀਆਂ ਬੋਤਲਾਂ ਜਿਹੜੀਆਂ ਨੇ ਉਹ ਵੀ ਮਿਲੀਆਂ ਨੇ। ਗੱਲਬਾਤ ਵੀ ਕੀਤੀ ਗਈ ਹੈ ਲੋਕਾਂ ਦੇ ਨਾਲ ਇਸ ਪੂਰੇ ਮਸਲੇ ਨੂੰ ਲੈ ਕੇ ਕਿ ਹੋਇਆ ਕੀ ਹੈ, ਉਹ ਵੀ ਤੁਹਾਨੂੰ। ਸ਼੍ਰੀ AnadpurSahib ਤੋਂ ਇੱਕ ਵੱਡੀ ਖਬਰ ਸਾਹਮਣੇ ਆਈ ਹੈ, ਜਿੱਥੇ ਤੁਹਾਨੂੰ ਦੱਸਦੀ ਕਿ ਨਿਹੰਗ ਬਾਣੇ ਦੇ ਵਿੱਚ ਆਏ ਕੁਝ ਲੋਕਾਂ ਦੇ ਵੱਲੋਂ ਹੰਗਾਮਾ ਕੀਤਾ ਗਿਆ ਹੈ। ਜੀ ਹਾਂ, ਇਹ ਹਮਲਾ ਵੀ ਕੀਤਾ ਗਿਆ ਹੈ ਕੁਝ ਲੋਕਾਂ ਤੇ ਔਰ ਲੁੱਟ ਖੋਹ ਵੀ ਕੀਤੀ ਗਈ ਹੈ। ਕੀਰਤਪੁਰ ਸਾਹਿਬ ਦੇ ਨਾਲ ਪੈਂਦੇ ਪਿੰਡ ਨਿੱਕੂਵਾਲ ਦੇ ਵਿੱਚ ਦੇਰ ਰਾਤ ਸੜਕ ਦੇ ਕਿਨਾਰੇ ਤੇ ਹੰਗਾਮਾ ਕੀਤਾ ਗਿਆ। ਪਿੰਡ ਲੋਹਰ ਝਿੰਜੜੀ ਹੈ, ਜਿੱਥੋਂ ਦੇ ਇੱਕ ਨੌਜਵਾਨ ਦੀ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਆਏ ਚਾਰ ਨੌਜਵਾਨਾਂ ਦੇ ਵੱਲੋਂ ਕੁੱਟਮਾਰ ਕੀਤੀ ਗਈ, ਹਮਲਾ ਕੀਤਾ ਗਿਆ ਔਰ ਇਸ ਹਮਲੇ ਦੌਰਾਨ ਕਿਰਪਾਨਾਂ ਦੇ ਨਾਲ ਨੌਜਵਾਨ ਦੀ ਬਾਂਹ ਦੇ ਉੱਪਰ ਵਾਰ ਕੀਤੇ ਗਏ, ਜਿਸ ਤੋਂ ਬਾਅਦ ਉਸ ਦੀ ਬਾਂਹ ਜਿਹੜੀ ਉਹ ਵੱਢੀ ਜਾ ਚੁੱਕੀ ਹੈ ਤੇ ਉਸ ਨੂੰ ਪੀਜੀਆਈ ਦੇ ਵਿੱਚ ਹੁਣ ਜੇਰੇ ਇਲਾਜ ਰੱਖਿਆ ਗਿਆ ਹੈ। ਤੁਹਾਨੂੰ ਦੱਸ ਦਈਏ ਕਿ ਪਿੰਡ ਵਾਸੀ ਇਹ ਦੱਸ ਰਹੇ ਸੀ ਕਿ ਜਿਹੜੇ ਨੌਜਵਾਨ ਸੀ ਉਹਨਾਂ ਨੇ ਨਿਹੰਗ ਬਾਣੇ ਦੇ ਵਿੱਚ ਉਹ ਆਉਂਦੇ ਨੇ ਔਰ